ਲਓ ਜੀ, ਆਹ ਤੁਸੀਂ ਦੇਖਿਓ, ਆਹ ਕੈਨੇਡਾ ਅਮਰੀਕਾ ਦਾ ਬਾਰਡਰ ਆ, ਜਿੱਥੇ ਆ ਗੱਡੀ ਜਾ ਰਹੀ, ਇਹ ਹੈਗਾ ਕੈਨੇਡਾ। ਤੇ ਆਹ ਨਾਲ ਨਾਲ ਜਿਹੜੀ ਸੜਕ ਜਾ ਰਹੀ ਆ, ਇਹ ਅਮਰੀਕਾ ਦੀ ਆ। ਆਹ ਸੜਕ ਜਾ ਰਹੀ, ਤੁਸੀਂ ਦੇਖ ਸਕਦੇ ਆ, ਕੋਈ ਇੱਥੇ ਫੌਜ ਨਹੀਂ, ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ, ਕੋਈ ਕੁਛ ਨਹੀਂ, ਖਾਲੀ ਪਏ ਬਾਰਡਰ। ਤੇ ਆਹ ਜਿਹੜਾ ਖੰਭਾ ਆ, ਇਹ ਖੰਭਾ ਜਿਹੜਾ ਇਹ ਬੰਨੇ ਤੇ ਆ ਖੰਭਾ, ਆਹ ਜਿਹੜਾ ਖੰਭਾ ਤੇ ਆਹ ਨਾਲੇ ਹੀ ਜਿਹੜਾ ਪੱਥਰ ਦੀਂਹਦਾ ਆਹ, ਇਹ ਮੀਲ ਪੱਥਰ ਆ ਬਾਰਡਰ ਦਾ। ਤੇ ਤੁਸੀਂ ਦੇਖ ਸਕਦੇ ਵੀ ਕਿੱਦਾਂ ਖਾਲੀ ਪਏ, ਜਦੋਂ ਕਿ ਆਪਣੇ ਮੁਲਕਾਂ ਦੇ ਦੋਨੇ ਪਾਸੇ ਲੱਖਾਂ ਦੀ ਤਾਦਾਦ 'ਚ ਫੌਜ ਖੜ੍ਹੀ ਆ। ਤੇ ਕਿੰਨਾ ਖਰਚਾ ਫੌਜ ਦਾ, ਜੇ ਇਹ ਹੀ ਕਿਤੇ ਵਿੱਦਿਆ, ਤਲੀਮ, ਸਿਹਤ ਸੇਵਾਵਾਂ ਤੇ ਲੱਗੇ ਤਾਂ ਮੁਲਕ ਕਿੰਨੀ ਤਰੱਕੀ ਕਰ ਸਕਦੇ ਆ। ਆਹ ਤੁਹਾਨੂੰ ਇੱਕ ਗੱਡੀ ਦਿਸਣੀ ਮੂਹਰੇ, ਦੇਖਿਓ, ਇਹ ਕਿਤੇ ਕਿਤੇ ਖੜ੍ਹੀ ਹੁੰਦੀ, ਜਿੱਦਾਂ ਅਮਰੀਕਾ ਦੇ ਵਾਲੇ ਪਾਸੇ ਇਹ ਲਾ ਲਓ ਵੀ ਆਹ ਜਿਹੜੀ ਆਹ ਖੜ੍ਹੀ ਆ, ਇਹ ਹੁੰਦੀ ਆ, ਇਹ ਸਿਰਫ ਲੋਕਾਂ ਦੇ ਡਰ ਲਈ ਖੜ੍ਹੀ ਆ ਵੀ ਲੋਕ ਕੋਈ ਇੱਦਾਂ ਦੀ ਚੀਜ਼ ਨਾ ਲਿਆਉਣ ਜਿਹੜੀ ਇਤਰਾਜ਼ਯੋਗ ਵਾਲੀ ਆ, ਇਸ ਕਰਕੇ ਗੱਡੀ ਖੜ੍ਹੀ ਆ। ਉੱਦਾਂ ਨਹੀਂ, ਇਹ ਸਦਾ ਹੀ ਨਹੀਂ ਇੱਥੇ ਕੋਈ, ਉੱਦਾਂ ਘੁੰਮਦੇ ਰਹਿੰਦੇ, ਗਸ਼ਤ ਕਰਦੇ ਰਹਿੰਦੇ ਆ। ਪਰ ਤੁਸੀਂ ਇਹ ਦੇਖ ਲਓ ਵੀ ਆਹ ਖਾਲੀ ਪਏ ਆ, ਜਿਹੜੀ ਆੜ ਟੱਪ ਕੇ ਦੂਏ ਪਾਸੇ ਨੂੰ ਜਾਣਾ, ਜਿਹੜੀ ਆ ਸੜਕ ਤੇ ਪੈਰ ਰੱਖਦੇ ਹੋ ਤਾਂ ਅਮਰੀਕਾ ਆ ਗਿਆ ਫਿਰ। ਤੇ ਇੱਥੇ ਜਿਹੜੇ ਤੁਹਾਨੂੰ ਮੈਂ ਗਾਹਾਂ ਦੱਸਦਾ ਵੀ ਇੱਕ ਪਾਸੇ ਫਸਲ ਕੈਨੇਡਾ ਦੀ, ਇੱਕ ਪਾਸੇ ਅਮਰੀਕਾ ਦੀ, ਜਿਹੜੇ ਉੱਧਰ ਵੀ ਆਪਣੇ ਪੰਜਾਬੀ ਲੋਕ ਆ ਅਮਰੀਕਾ ਵਾਲੇ ਪਾਸੇ, ਉਹ ਖੜ੍ਹ ਕੇ ਵੀ ਇੱਕ ਦੂਜੇ ਨਾਲ ਗੱਲਾਂ ਕਰ ਲੈਂਦੇ। ਉਹ ਨਹੀਂ ਆਹ ਸੜਕ ਨਹੀਂ ਟੱਪਣੀ, ਬੰਨੇ ਤੇ ਇੱਦਾਂ ਖੜ੍ਹ ਕੇ ਗੱਲਾਂ ਕਰ ਲੈਂਦੇ। ਮੌਸਮ ਠੀਕ ਹੈ, ਅੱਜ ਧੁੱਪ ਆ। ਆਹ ਦੇਖ, ਆਹ ਸਾਰਾ ਅਮਰੀਕਾ ਦਾ ਹਿੱਸਾ ਇਹ। ਤੇ ਇਹ ਸੜਕ ਮੂਹਰੇ ਜਾ ਕੇ ਫੇਰ ਚੱਲ ਪੈਣੀ, ਇੱਥੋਂ ਕੁ ਥੋੜ੍ਹਾ ਜਿਹਾ ਆਹ ਜੰਗਲੀ ਇਲਾਕਾ ਆ ਜਾਂਦਾ। ਇੱਥੇ ਚਲੋ ਹੁਣ ਤਾਂ ਆਹ ਕੈਮਰਿਆਂ ਦਾ ਪ੍ਰਬੰਧ ਹੋ ਗਿਆ, ਫੇਰ ਵੀ ਲੋਕ ਇੱਧਰ ਉੱਧਰ ਚੱਲ ਜਾਂਦੇ ਆ। ਤੇ ਪਹਿਲਾਂ ਤਾਂ ਇੱਦਾਂ ਸੀਗੀ ਵੀ ਜਿਹਨਾਂ ਦੇ ਕੈਨੇਡਾ ਦੇ ਵਿੱਚ ਕੋਈ ਕੇਸ ਖਰਾਬ ਹੋ ਜਾਣੇ, ਉਹਨੇ ਅਮਰੀਕਾ ਦਾ ਬਾਰਡਰ ਟੱਪ ਜਾਣਾ, ਅਮਰੀਕਾ ਵਾਲਿਆਂ ਨੇ ਕੈਨੇਡਾ ਵੜਨਾ। ਲਓ ਜੀ, ਇੱਥੋਂ ਫੇਰ ਸੜਕ ਚੱਲ ਪਈ ਅਮਰੀਕਾ ਦੀ। ਤੇ ਮੂਹਰੇ ਵੱਡੀ ਗੱਡੀ ਫੇਰ ਖੜ੍ਹੀ ਬਾਰਡਰ ਪੈਟਰੋਲ ਵਾਲਿਆਂ ਦੀ, ਆਹ ਜਿਹੜੀ ਆ। ਇੱਥੋਂ ਆਹ ਸਾਰਾ ਤੁਹਾਨੂੰ ਆਹ ਜਿਹੜਾ ਇਹ ਅਮਰੀਕਾ ਦਿਸ ਰਿਹਾ ਸਾਰਾ ਹੀ। ਉਹ ਜਿੱਥੇ ਕੁ ਨਾ ਦੋਨੀ ਪਾਸੇ ਫਾਰਮ ਆ, ਉੱਥੋਂ ਗਾਹਾਂ ਲੰਘਾ ਕੇ ਫੇਰ ਮੋੜੀ। ਜਿੱਥੇ ਕੋ ਗਾਹਾਂ ਦੋਨੀ ਪਾਸੇ ਬੇਰੀ ਲੱਗੀ, ਉਸ ਤੋਂ ਬਾਅਦ ਮੋੜੀ ਫੇਰ ਗਾਹਾਂ ਫੇਰ।
ਆਹ ਅਮਰੀਕਾ ਹੀ ਚੱਲ ਰਿਹਾ ਜੀ ਅਜੇ, ਸੜਕ ਅਮਰੀਕਾ ਦੀ ਸਾਰੀ। ਤੇ ਆਹ ਆਪਣੇ ਖੇਤਾਂ 'ਚ ਕੰਮ ਕਰ ਰਹੇ ਜਿਹੜੇ ਲੋਕ ਆ।
ਇੱਥੋਂ ਮੁੜਨਾ?
ਨਹੀਂ, ਨਹੀਂ, ਗਾਹਾਂ, ਗਾਹਾਂ ਲੈ ਜਾ। ਤੇ ਆਹ ਘਰ ਤੁਹਾਨੂੰ ਕੈਨੇਡਾ ਦੇ ਦਿਸ ਰਹੇ ਆ ਜਿਹੜੇ। ਆਹ ਪਹਾੜ ਵੀ ਅਮਰੀਕਾ ਦੇ ਦਿਸ ਰਹੇ ਆ। ਤੇ ਆਹ ਜਿਹੜੇ ਘਰ ਆ ਸੱਜੇ ਨੂੰ ਅਮਰੀਕਾ ਦੇ ਤੇ ਖੱਬੇ ਨੂੰ ਕੈਨੇਡਾ ਦੇ। ਉਹ ਇਹ ਘਰ ਲੱਕੜੀ ਦੇ ਬਣਦੇ ਇੱਥੇ ਇਦਾਂ ਦੇ। ਜਾ ਰਹੇ ਆ ਕੈਮਰਾ, ਇਹ ਸਾਰਾ ਕੈਨੇਡਾ ਦਾ ਹਿੱਸਾ ਹੈ। ਤੇ ਜਦੋਂ ਮੈਂ ਦੂਜੇ ਪਾਸੇ ਨੂੰ ਘੁਮਾਉਣਾ ਕੈਮਰਾ ਤੇ ਫੇਰ ਅਮਰੀਕਾ ਦਾ ਹਿੱਸਾ ਜੀ। ਆਹ ਸੜਕ ਕੈਨੇਡਾ ਦੀ ਤੇ ਆਹ ਅਮਰੀਕਾ ਵਾਲਾ ਪਾਸਾ ਖੱਬੇ ਨੂੰ ਆ ਗਿਆ ਫੇਰ। ਮੂਹਰੇ ਸੂਰਜ ਚਮਕ ਰਿਹਾ, ਪੂਰਾ ਅੱਖਾਂ 'ਚ ਪੈ ਰਿਹਾ।
ਸਟਿੱਕੋਂ ਤਾਂ ਹੁਣ ਕੱਟੇ।
ਆ ਚੱਲਿਆ ਜਿੱਥੇ ਇਮੀਗ੍ਰੇਸ਼ਨ ਕੈਨੇਡਾ ਤੇ ਅਮਰੀਕਾ ਦੀ ਆ। ਜੇ ਕਿਸੇ ਨੇ ਜਾਣਾ ਹੋਵੇ ਤੇ ਸਹੀ ਤਰੀਕੇ ਨਾਲ ਆਓ ਤੇ ਜੀ ਆਇਆਂ ਨੂੰ ਇਹਨਾਂ ਨਾਲੋਂ, ਜੇ ਤੁਸੀਂ ਚੋਰੀ ਲੰਘਣਾ ਫੇਰ ਰਿਸਕ ਆ। ਆਹ ਬਾਰਡਰ ਕੈਨੇਡਾ ਦਾ ਆ, ਆਹ ਜਿਹੜਾ ਦਿਸ ਰਿਹਾ, ਤੇ ਸੱਜੇ ਪਾਸੇ ਨੂੰ, ਉਹ ਦੂਜੇ ਪਾਸੇ ਨੂੰ ਜਿਹੜਾ ਉਹ ਅਮਰੀਕਾ ਦਾ ਬਾਰਡਰ।